ਵੀਰੇ, ਮੈਂ ਸੁਰਜੀਤ ਕੌਰ ਮੇ ਤੇ ਮੈਂ ਅੱਸੀ ਪਰਸੈਂਟ ਹੈਂਡੀਕੈਪ ਆ ਤੇ ਮੇਰੇ ਘਰ ਵਾਲਾ ਜਤਿੰਦਰ ਪਾਲ ਉਹ ਵੀ ਹੈਂਡੀਕੈਪ ਨੇ ਤੇ ਮੈਂ ਆਪਦੀ ਗਰੀਬੀ ਨਾਲ ਬਹੁਤ ਲੜ ਰਹੀ ਹਾਂ ਤੇ ਉਹ ਹੁਣ ਅੱਠ ਮਹੀਨੇ ਤੋਂ ਬਿਮਾਰ ਪਏ ਨੇ ਤੇ ਸਾਡੇ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਚੱਲ ਰਿਹਾ। ਪਹਿਲੀ ਗੱਲ ਤਾਂ ਹੁਣ ਉਹ ਬਿਮਾਰ ਨੇ, ਨਾ ਸਾਡੇ ਕੋਲ ਉਹਦੇ ਵਾਸਤੇ ਮੈਡੀਕਲ ਵਾਸਤੇ ਦੀਆਂ ਦਵਾਈਆਂ ਦੇ ਪੈਸੇ ਆ। ਉਹਨਾਂ ਦੀ ਇਨਫੈਕਸ਼ਨ ਇੰਨੀ ਜ਼ਿਆਦਾ ਵੱਧ ਚੁੱਕੀ ਹੈ ਕਿ ਮਤਲਬ ਕਿ ਵੈਂਟੀਲੇਟਰ ਤੇ ਲੰਮਾ ਪਾਇਆ ਹੋਇਆ ਉਹਨਾਂ ਨੂੰ ਤੇ ਇਲਾਜ ਵਾਸਤੇ ਦਵਾਈਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਉਹੀ ਕਮਾਉਣ ਵਾਲੇ ਸੀਗੇ ਘਰ ਦੇ ਵਿੱਚ। ਤੇ ਉਹਨਾਂ ਤੋਂ ਇਲਾਵਾ ਮੇਰੇ ਦੋ ਬੱਚੇ ਨੇ ਛੋਟੇ ਛੋਟੇ, ਮਤਲਬ ਕਿ ਉਹਨਾਂ ਦੀ ਵੀ ਪੜ੍ਹਾਈ ਦਾ ਜਿਹੜਾ ਕਿ ਫੀਸਾਂ ਜਿਹੜੀਆਂ ਕਿ ਰੁਕੀਆਂ ਹੋਈਆਂ ਨੇ ਸਾਰੀਆਂ। ਤੇ ਘਰ ਦੇ ਗੁਜ਼ਾਰੇ ਵਾਸਤੇ ਇੱਕ ਆਟੋ ਸੀ ਤੇ ਉਹ ਵੀ ਮਤਲਬ ਕਿ ਕਿਸ਼ਤਾਂ ਤੇ ਲਿਆ ਹੋਇਆ ਸੀ ਤੇ ਉਹ ਕਿਸ਼ਤਾਂ ਨਾ ਤਰਨ ਕਾਰਨ ਵਾਪਸ ਲੈ ਗਏ। ਉਹ ਵਾਪਸ ਲੈ ਗਏ ਵੀਰੇ। ਤੇ ਹੁਣ ਸਾਡੇ ਘਰ ਦਾ ਸਿਸਟਮ ਬਹੁਤ ਹੀ ਜ਼ਿਆਦਾ ਖਰਾਬ ਹੈ ਤੇ ਘਰ ਵਿੱਚ ਸਿਲੰਡਰ ਵੀ ਨਹੀਂ ਹੈਗਾ ਕਿ ਜਿਹੜੀ ਅਸੀਂ ਰੋਟੀ ਬਣਾ ਕੇ ਖਾ ਸਕੀਏ।
ਸਾਰਿਆਂ ਨੂੰ ਪਤਾ ਵੀ ਦੁਨੀਆ ਤੇ ਕਿਸੇ ਨੇ ਕੁਝ ਵੀ ਲੈ ਕੇ ਨਹੀਂ ਜਾਣਾ। ਸਾਰਿਆਂ ਨੂੰ ਪਤਾ ਵੀ ਰੱਬ ਦੀ ਦਰਗਾਹ ਤੇ ਸਾਡੇ ਚੰਗੇ ਕੰਮ ਯਾਦ ਕੀਤੇ ਜਾਣਗੇ, ਸਾਡੇ ਚੰਗੇ ਕੰਮਾਂ ਬਾਰੇ ਪੁੱਛਿਆ ਜਾਊਗਾ, ਪਰ ਫਿਰ ਵੀ ਅਸੀਂ ਚੰਗੇ ਕੰਮ ਨਹੀਂ ਕਰਦੇ। ਜੇ ਤੁਸੀਂ ਗੁਰੂ ਘਰ ਜਾਓਗੇ, ਜਦੋਂ ਰੱਬ ਦੀ ਦਰਗਾਹ ਤੇ ਜਾਓਗੇ ਮੌਤ ਤੋਂ ਬਾਅਦ, ਤੇ ਰੱਬ ਨੇ ਤੁਹਾਨੂੰ ਇਹ ਨਹੀਂ ਪੁੱਛਣਾ ਤੂੰ ਕਿੰਨੇ ਕਰੋੜ ਦੀ ਗੱਡੀ ਤੇ ਘੁੰਮਦਾ ਰਿਹਾ। ਰੱਬ ਨੇ ਇਹ ਨਹੀਂ ਵੇਖਣਾ ਤੂੰ ਕਿੱਡੀ ਕੁ ਤਗੜੀ ਕੋਠੀ ਦੇ ਵਿੱਚ ਰਹਿੰਦਾ ਰਿਹਾ। ਜੇ ਉੱਥੇ ਪੁੱਛਿਆ ਜਾਊਗਾ ਤੇ ਉੱਥੇ ਪੁੱਛਿਆ ਇਹ ਜਾਊਗਾ ਤੂੰ ਕਿੰਨੇ ਕੁ ਗਰੀਬਾਂ ਦੀ ਮਦਦ ਕੀਤੀ ਹੈ। ਤੇ ਮੇਰੇ ਨਾਲ ਅੱਜ ਇਹੋ ਜਿਹਾ ਹੀ ਪਰਿਵਾਰ ਹੈ। ਜੇ ਇਸ ਭੈਣ ਦੀ ਤੁਸੀਂ ਮਦਦ ਕਰ ਦੋਗੇ, ਤੁਹਾਨੂੰ ਇਹ ਢਿੱਡੋਂ ਦੁਆਵਾਂ ਦੇਣਗੇ, ਤੁਹਾਡੇ ਬੱਚਿਆਂ ਦੇ ਲਈ ਅਸੀਸਾਂ ਦੇਣਗੇ। ਭੈਣ ਪੂਰੀ ਤਰ੍ਹਾਂ ਡਿਸੇਬਲ ਹੈ, ਵਿਚਾਰਿਆਂ ਨੂੰ ਤੁਰਨ ਫਿਰਨ ਦਾ ਵਿਸਾਖੀਆਂ ਇਹਨਾਂ ਦਾ ਸਹਾਰਾ ਨੇ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਤੁਸੀਂ ਵੀ ਇਹਨਾਂ ਦਾ ਜੇ ਥੋੜਾ ਜਿਹਾ ਸਹਾਰਾ ਬਣ ਜਾਓ, ਇਹਨਾਂ ਦਾ ਘਰ ਬਚ ਸਕਦਾ, ਇਹਨਾਂ ਦੇ ਪਤੀ ਦਾ ਇਲਾਜ ਹੋ ਸਕਦਾ। ਭੈਣੇ, ਕੀ ਨਾਮ ਹੈ ਤੁਹਾਡਾ ਜੀ?
ਸੁਰਜੀਤ ਕੌਰ।
ਸੁਰਜੀਤ ਕੌਰ ਜੀ।
ਹਾਂਜੀ।
ਭੈਣੇ, ਤੁਸੀਂ ਜਨਮ ਤੋਂ ਹੀ ਅਪਾਹਜ ਹੋ ਜੀ?
ਹਾਂਜੀ।
ਜਨਮ ਤੋਂ ਹੀ ਅਪਾਹਜ ਹੋ। ਤੁਹਾਡੇ ਹਸਬੈਂਡ ਵੀ ਜਨਮ ਤੋਂ ਹੀ ਅਪਾਹਜ ਨੇ?
ਹਾਂਜੀ।
ਭੈਣੇ, ਹੁਣ ਤੁਹਾਡੇ ਪਤੀ ਨੂੰ ਕੀ ਗੱਲ ਬਣੀ ਹੈ ਜੀ? ਹੁਣ ਕੀ ਹੋਇਆ ਉਹਨਾਂ ਨੂੰ?
ਵੀਰੇ, ਇਨਫੈਕਸ਼ਨ ਹੀ ਹੋਈ ਹੈ ਬਸ।
ਅੱਛਾ ਜੀ।
ਇਨਫੈਕਸ਼ਨ ਤੋਂ ਅਗਾਂਹ ਕੰਮ ਵੱਧਦਾ ਵੱਧਦਾ ਵਧੀ ਗਿਆ। ਸੱਤ ਅੱਠ, ਪਹਿਲਾਂ ਤਾਂ ਥੋੜਾ ਬਹੁਤ ਇਲਾਜ ਚੱਲਦਾ ਰਿਹਾ। ਉਹ ਤੋਂ ਅੱਠ ਮਹੀਨੇ ਹੋ ਗਏ, ਅੱਠ ਮਹੀਨੇ ਉਹ ਮੰਜੇ ਤੇ ਹੀ ਨੇ, ਅੱਠ ਮਹੀਨਿਆਂ ਤੋਂ।
ਅੱਛਾ ਜੀ। ਅੱਠ ਮਹੀਨਿਆਂ ਤੋਂ ਮੰਜੇ ਤੇ ਹੀ ਪਏ ਹੋਏ ਨੇ?
ਹਾਂਜੀ, ਮੰਜੇ ਤੇ ਹੀ ਪਏ ਹੋਏ ਸੀ।
ਅੱਛਾ ਜੀ।
ਤੇ ਸਾਡੇ ਕੋਲ ਇੰਨਾ ਪੈਸਾ ਨਹੀਂ ਹੈਗਾ ਸੀ ਜਿਹੜਾ ਕਿ ਅਸੀਂ ਉਹਨੂੰ ਐਡੇ ਵੱਡੇ ਹਸਪੀਟਲ ਵਿੱਚ ਲਿਜਾ ਕੇ ਉਹਦਾ ਇਲਾਜ ਕਰਵਾ ਸਕੀਏ।
ਤਾਂ ਹੀ ਤੁਸੀਂ ਸਰਕਾਰੀ ਦੇ ਵਿੱਚ ਦਾਖਲ ਕਰ, ਤੇ ਹੁਣ ਸਰਕਾਰੀ ਵਾਸਤੇ ਵੀ ਪੈਸੇ ਨਹੀਂ ਹੈਗੇ ਜੀ?
ਹਾਂਜੀ, ਤਾਂ ਹੀ ਸਰਕਾਰੀ ਵਿੱਚ। ਨਹੀਂ ਸਰ,
ਸਰਕਾਰੀ ਹਸਪਤਾਲ। ਬਾਈ ਜੀ ਜਿਹੜਾ ਆਟੋ ਚਲਾਉਂਦੇ ਸੀ ਆਪਦਾ ਸੀ ਜਾਂ ਕਿਰਾਏ ਤੇ ਸੀਗਾ?
ਉਹ ਵੀਰੇ ਪਹਿਲਾਂ ਕਿਰਾਏ 'ਤੇ ਚਲਾਉਂਦੇ ਸੀਗੇ, ਉਸ ਤੋਂ ਬਾਅਦ ਕਿਸ਼ਤਾਂ 'ਤੇ ਕਹਿੰਦੇ ਚੱਲ ਲੈ ਲੈਂਦੇ ਹਾਂ, ਕਿਸ਼ਤਾਂ 'ਤੇ ਲੈ ਕੇ ਵਧੀਆ ਕਿਸ਼ਤਾਂ ਤਾਰੀ ਜਾਂਦੇ ਸੀਗੇ, ਘਰ ਦਾ ਖਰਚਾ ਵੀ ਕੱਢੀ ਜਾਂਦੇ ਸੀ ਜਿੰਨੀ ਦੇਰ ਵਧੀਆ ਚੱਲ ਫਿਰ ਰਹੇ ਸੀਗੇ।
ਅੱਛਾ ਜੀ।
ਉਸ ਤੋਂ ਬਾਅਦ ਜਦੋਂ ਉਹਦੇ ਮੰਜੇ 'ਤੇ ਡਿੱਗੇ, ਉਹ ਕਿਸ਼ਤਾਂ ਨਾ ਪੇ ਨਾ ਵਾਪਸ ਨਹੀਂ ਭਰੀਆਂ ਗਈਆਂ, ਉਹ ਵਾਪਸ ਲੈ ਗਏ।
ਨਹੀਂ ਭਰੀਆਂ ਗਈਆਂ। ਹਾਂਜੀ। ਹੁਣ ਆਟੋ ਵੀ ਵਾਪਸ ਲੈ ਗਏ ਕਿਸ਼ਤਾਂ ਵਾਲੇ, ਤੇ ਬਾਈ ਜੀ ਹੁਣ ਮੰਜੇ ਤੇ ਪੈ ਗਏ ਵੈਂਟੀਲੇਟਰ ਤੇ।
ਹਾਂਜੀ, ਆਟੋ ਵੀ ਵਾਪਸ ਲੈ।
ਕਿਵੇਂ ਦੇ ਹਾਲਾਤ ਨੇ ਬਾਈ ਜੀ? ਗੱਲਬਾਤ ਕਰ ਰਹੇ ਨੇ ਕਿ ਨਹੀਂ? ਕੋਈ ਗੱਲਬਾਤ ਨਹੀਂ ਕਰ ਰਹੇ?
ਨਹੀਂ ਨਹੀਂ ਵੀਰੇ, ਬਿਲਕੁਲ ਨਹੀਂ, ਉਹ ਬੇਸੁਰਤ ਨੇ, ਬੇਸੁਰਤ ਪਏ ਨੇ, ਉਹਨਾਂ ਨੂੰ ਕੋਈ ਪਤਾ ਨਹੀਂ।
ਇਸ ਟਾਈਮ ਜ਼ਿੰਦਗੀ ਤੇ ਮੌਤ ਨਾਲ ਲੜਦੇ ਪਏ।
ਹਾਂਜੀ।
ਤੇ ਨਿੱਕੇ ਨਿੱਕੇ ਬੱਚੇ ਨੇ ਤੁਹਾਡੇ। ਬੇਟਾ ਕਿੰਨੇ ਸਾਲ ਦਾ ਤੇ ਬੇਟੀ ਦੀ ਕੀ ਉਮਰ ਹੈ?
ਬੇਟੀ ਅਠਾਰਵਾਂ ਸਾਲ ਲੱਗਿਆ ਬੇਟੀ ਨੂੰ ਤੇ ਬੇਟਾ ਪੰਦਰਾਂ ਸਾਲ ਦਾ ਹੈ।
ਅੱਛਾ ਜੀ। ਦੋਨੋਂ ਜਵਾਨ ਬੱਚੇ ਨੇ।
ਹਾਂਜੀ।
ਪੜ੍ਹਾ ਰਹੇ ਸੀ ਉਹਨਾਂ ਨੂੰ ਤੁਸੀਂ?
ਹਾਂਜੀ ਹਾਂਜੀ, ਪੜ੍ਹਾ ਰਿਹਾ।
ਪਾਈ ਪਾਈ ਜੋੜ ਕੇ ਉਹਨਾਂ ਨੂੰ ਪੜ੍ਹਾ ਰਹੇ ਸੀਗੇ ਤੇ ਬਾਈ ਜੀ ਨਾਲ ਏਡੀ ਵੱਡੀ, ਬਾਈ ਜੀ ਕੋਈ ਕਿਸੇ ਤਰ੍ਹਾਂ ਦਾ ਨਸ਼ਾ ਕਰਦੇ ਨੇ ਜੀ?
ਨਹੀਂ ਵੀਰੇ, ਕੋਈ ਨਸ਼ਾ।
ਕੋਈ ਨਸ਼ਾ, ਕਿਸੇ ਤਰ੍ਹਾਂ ਦਾ ਕੋਈ ਨਸ਼ਾ ਨਹੀਂ ਕਰਦੇ, ਪਰ ਫਿਰ ਵੀ ਉਹਨਾਂ ਦੀਆਂ ਕਿਡਨੀਆਂ ਜਿਹੜੀਆਂ ਆ ਉਹ ਡੈਮੇਜ ਹੋ ਗਈਆਂ ਇਨਫੈਕਸ਼ਨ ਦੇ ਨਾਲ।
ਹਾਂਜੀ।
ਉਹਨਾਂ ਦੇ ਬੈੱਡ ਸੋਲ ਕਿਵੇਂ ਹੋ ਗਏ ਸੀਗੇ?
ਬੈੱਡ ਸੋਲ ਵੀਰੇ, ਉਹ ਅੱਠ ਮਹੀਨੇ ਤੋਂ ਮੰਜੇ ਤੇ ਹੀ ਪਏ ਹੋਏ ਸੀ ਤੇ ਸਪਾਈਨ ਦੀ ਵੀ ਉਹਨਾਂ ਨੂੰ ਪ੍ਰੋਬਲਮ ਸੀ, ਪਿੱਛੇ ਰੀੜ੍ਹ ਦੀ ਹੱਡੀ ਤੇ ਵੀ ਉਹਨਾਂ ਦਾ ਆਪਰੇਟ ਹੋਇਆ ਹੋਇਆ ਸੀਗਾ ਰੀੜ੍ਹ ਦੀ ਹੱਡੀ ਦਾ, ਤੇ ਜਿਵੇਂ ਜਿਵੇਂ ਉਹਨਾਂ ਦੀ ਇਨਫੈਕਸ਼ਨ ਵੱਧਦੀ ਗਈ, ਉਹ ਰੀੜ੍ਹ ਦੀ ਹੱਡੀ ਵਿੱਚ ਵੀ ਚਲੀ ਗਈ।
ਅੱਛਾ ਜੀ। ਓਕੇ।
ਫਿਰ ਉਹ ਨਾ ਇੱਧਰ ਪਾਸਾ ਲੈ ਸਕਦੇ ਸੀ, ਨਾ ਉੱਧਰ ਲੈ ਸਕਦੇ ਸੀ, ਉਹਨਾਂ ਨੂੰ ਸਿੱਧਾ ਹੀ ਪਿਆ ਰਹਿੰਦੇ ਸੀਗੇ, ਸਿੱਧੇ ਕਾਰਨ ਉਹਨਾਂ ਦੇ ਬੈੱਡ ਸੋਲ।
ਭੈਣੇ, ਹੋਰ ਕੋਈ ਰਿਸ਼ਤੇਦਾਰੀ ਦੇ ਵਿੱਚੋਂ ਹੈਗਾ ਮਦਦ ਕਰਨ ਵਾਲਾ ਜਾਂ ਕੋਈ ਅੱਗੇ ਆਉਣ ਵਾਲਾ?
ਨਹੀਂ ਵੀਰੇ, ਕੋਈ ਵੀ ਨਹੀਂ। ਇਹਨਾਂ ਹਾਲਾਤਾਂ ਵਿੱਚ ਕੋਈ ਰਿਸ਼ਤੇਦਾਰ ਨਹੀਂ, ਇਸ ਹਾਲਾਤ ਵਿੱਚ ਕੋਈ ਰਿਸ਼ਤੇਦਾਰ ਨੇੜੇ ਨਹੀਂ ਆਉਂਦਾ।
ਕਿਸੇ ਦਾ ਫੋਨ ਵੀ ਨਹੀਂ ਆਇਆ ਵੀ ਕਿਵੇਂ ਦੇ ਹਾਲਤ ਨੇ, ਕਿਵੇਂ ਦੇ ਨੇ?
ਨਹੀਂ ਸਰ ਵੀਰੇ, ਕੋਈ ਨਹੀਂ, ਕਿਸੇ ਦਾ ਫੋਨ ਨਹੀਂ ਆਉਂਦਾ।
ਵੀ ਕੋਈ ਕਿਸੇ ਦਾ ਹਾਲ ਪੁੱਛਣ ਪਿੱਛੇ ਵੀ ਫੋਨ ਨਹੀਂ ਆਇਆ?
ਇੱਥੋਂ ਤੱਕ ਕਿ ਮਗਰ ਹਸਪੀਟਲ ਤੱਕ ਕੋਈ ਨਹੀਂ ਜਾਂਦਾ, ਬਾਕੀ ਤਾਂ ਹਾਲ ਚਾਲ ਤਾਂ ਪੁੱਛਣ ਦੀ ਬਾਅਦ ਦੀ ਗੱਲ ਰਹਿ ਗਈ।
ਵੀ ਕੋਈ ਹਸਪਤਾਲ ਮਗਰ ਪਤਾ ਲੈਣ ਵੀ ਨਹੀਂ ਆਇਆ, ਸਿਰਫ ਇਸੇ ਕਰਕੇ ਕਿ ਤੁਸੀਂ ਉਹਨਾਂ ਤੋਂ ਪੈਸੇ ਨਾ ਮੰਗ ਲਓ।
ਹਾਂਜੀ।
ਮਤਲਬ ਗਰੀਬ ਦਾ ਕੋਈ ਨਹੀਂ ਬਣਦਾ ਜਦੋਂ ਲੋੜ ਹੁੰਦੀ ਗਰੀਬ ਨੂੰ। ਜਦੋਂ ਉਹਨਾਂ ਨੂੰ ਕਿਤੇ ਲੋੜ ਪਈ ਪੈਂਦੀ ਹੋਊਗੀ, ਤੁਸੀਂ ਵਿਸਾਖੀਆਂ ਤੇ ਵੀ ਗਏ ਹੋਵੋਗੇ ਉਹਨਾਂ ਦੇ ਮਗਰ ਹੈ, ਤੇ ਅੱਜ ਜਦੋਂ ਤੁਹਾਨੂੰ ਲੋੜ ਪੈ ਗਈ ਤੇ ਉਹ ਤੁਹਾਡੇ ਮਗਰ ਗੱਡੀ ਲੈ ਕੇ ਵੀ ਨਹੀਂ ਆ ਸਕਦੇ।
ਹਾਂਜੀ।
ਤੁਸੀਂ ਭੈਣੇ ਫਰੀਦਕੋਟ ਲੈ ਕੇ ਕਿਵੇਂ ਗਏ, ਕਿਵੇਂ ਇੱਥੋਂ ਕਰਵਾਇਆ ਜਾਂ ਕੌਣ ਤੁਹਾਡੇ ਨਾਲ ਗਿਆ, ਕਿ ਐਂ ਹੀ ਆਪ ਹੀ ਤੁਸੀਂ ਲੋਕਾਂ ਦੀ ਮਿੰਨਤ ਤਰਲਾ ਕਰਕੇ ਉੱਥੇ ਪਹੁੰਚੇ ਹੋ?
ਇੱਥੋਂ ਵੀਰੇ ਅਸੀਂ ਇਹਨੂੰ ਪਹਿਲਾਂ ਹਸਪੀਟਲ ਸਿਵਲ ਵਿੱਚ ਲੈ ਕੇ ਗਏ। ਇਹ ਬਿਲਕੁਲ ਸੀਰੀਅਸ ਪਏ ਸੀਗੇ ਤੇ ਉਹਨਾਂ ਨੇ ਸਿਵਲ ਹਸਪੀਟਲ ਵਾਲਿਆਂ ਨੇ, ਅਸੀਂ ਕਿਹਾ ਵੀ ਬਾਥਰੂਮ ਰਾਹੀਂ ਬਲੱਡ ਆ ਰਿਹਾ ਸੀਗਾ ਤੇ ਲੈਟਰਿੰਗ ਰਾਹੀਂ ਵੀ ਬਲੱਡ ਆ ਰਿਹਾ ਸੀ, ਤੇ ਅਸੀਂ ਜਲਦੀ ਜਲਦੀ ਸੀ ਮੇਰਾ ਬੇਟਾ ਤੇ ਮੈਂ ਦੋਨੋਂ ਸਿਵਲ ਹਸਪੀਟਲ ਲੈ ਗਏ ਇਹਨੂੰ ਆਟੋ ਤੇ ਚੁੱਕ ਚੁੱਕ ਕੇ, ਨਾਲ ਕਿਸੇ ਦੀ ਹੈਲਪ ਲੈ ਕੇ।
ਅੱਛਾ ਜੀ। ਠੀਕ ਹੈ ਜੀ।
ਤੇ ਉਹਨਾਂ ਨੇ ਸ਼ਾਮ ਤੱਕ ਸਿਵਲ ਹਸਪੀਟਲ ਵਾਲਿਆਂ ਨੇ ਬਲੱਡ ਲਗਾਤਾ। ਜਦੋਂ ਦੇਖਿਆ ਕਿ ਇਹਦੀ ਕੰਡੀਸ਼ਨ ਬਹੁਤ ਜ਼ਿਆਦਾ ਮਾੜੀ ਹੋ ਚੁੱਕੀ ਹੈ ਤੇ ਅਸੀਂ ਇਹਦਾ ਇਲਾਜ ਇੱਥੇ ਨਹੀਂ ਕਰ ਸਕਦੇ ਨਾ, ਸਾਡੇ ਵੱਸ ਤੋਂ ਬਾਹਰ ਦੀ ਗੱਲ ਹੈ। ਉਹਨਾਂ ਨੇ ਫਿਰ ਐਂਬੂਲੈਂਸ ਕਰਵਾਤੀ ਸਾਨੂੰ, ਐਂਬੂਲੈਂਸ ਕਰਵਾ ਕੇ ਤੇ ਫਰੀਦਕੋਟ।
ਫਿਰ ਤੁਸੀਂ ਫਰੀਦਕੋਟ ਚਲੇ ਗਏ।
ਹਾਂਜੀ, ਫਰੀਦਕੋਟ।
ਭੈਣੇ, ਬੱਚਿਆਂ ਦੇ ਕੀ ਹਾਲਾਤ ਨੇ, ਬੇਟੀ ਦੇ ਕੀ ਹਾਲਾਤ ਨੇ, ਬੇਟੇ ਦੇ ਕੀ ਹਾਲਾਤ ਨੇ? ਆਪਦੇ ਪਿਓ ਨੂੰ ਪਾਈਪਾਂ ਦੇ ਵਿੱਚ ਵੇਖ ਕੇ ਵੀ ਕਿੰਨਾ ਵਿੰਨਿਆ ਪਿਆ ਪਾਈਪਾਂ ਦੇ ਨਾਲ, ਵੈਂਟੀਲੇਟਰ ਲੱਗਾ ਹੋਇਆ, ਇੰਨੇ ਮਾੜੇ ਹਾਲਾਤ ਆ, ਇਹ ਵੀ ਨਹੀਂ ਪਤਾ ਵੀ ਸਾਡੇ ਪਾਪਾ ਵਾਪਸ ਆਉਣਗੇ ਵੀ ਜਾਂ ਨਹੀਂ ਆਉਣਗੇ। ਉਹ ਬੱਚਿਆਂ ਦਾ ਕੀ ਕਹਿਣਾ ਭੈਣੇ ਇਸ ਵਿਸ਼ੇ ਦੇ ਵਿੱਚ?
ਸਰ, ਬੇਟਾ ਤਾਂ ਮੇਰਾ ਆਪਦੇ ਪਾਪਾ ਤੋਂ ਪਾਸੇ ਨਹੀਂ ਹੁੰਦਾ।
ਉਹ ਉਹਨਾਂ ਦੇ ਕੋਲ ਹੀ ਲੱਗ ਕੇ ਬੈਠਾ ਰੋਈ ਜਾਂਦਾ। ਮੈਂ ਵੀ ਉਹਨੂੰ ਦੇਖਿਆ, ਉਹ ਉੱਠਦਾ ਹੀ ਨਹੀਂ ਪਿਆ, ਉੱਥੇ ਆਈਸੀਯੂ 'ਚ ਹੀ ਬੈਠਾ ਰਹਿੰਦਾ।
ਹਾਂਜੀ, ਉਹ ਉੱਥੇ ਹੀ ਬੈਠਾ ਰਹਿੰਦਾ।
ਤੇ ਬੇਟੀ ਜੀ?
ਬੇਟੀ ਮੇਰੀ ਉਹ ਪੜ੍ਹ ਰਹੀ ਹੈ ਕਿਸੇ ਸੰਸਥਾ ਦੁਆਰਾ।
ਓਕੇ।
ਹਾਂਜੀ, ਕੋਈ ਤੁਹਾਡੇ ਇਹ ਸੰਸਥਾ ਵਾਲੇ ਹੈਲਪ ਕਰ ਰਿਹਾ ਉਹਨਾਂ।
ਉਹਨੂੰ ਪਤਾ ਵੀ ਉਹਦੇ ਪਾਪਾ ਦੀ ਹਾਲਤ ਇੰਨੀ ਜ਼ਿਆਦਾ ਸੀਰੀਅਸ ਹੈ ਜੀ?
ਹਾਂਜੀ ਹਾਂਜੀ, ਪਤਾ ਹੈ।
ਉਹਨੇ ਫਿਰ ਤੁਹਾਨੂੰ ਕੀ ਆਖਿਆ ਜੀ ਅੱਗੋਂ?
ਸਰ ਕਹਿ ਮੈਂ ਸਾਰਾ ਦਿਨ ਉਹ ਗੁਰਦੁਆਰੇ ਉਹ ਸਭ ਵਿੱਚ ਹੀ, ਯੂਨੀਵਰਸਿਟੀ ਦੇ ਵਿੱਚ ਹੀ ਗੁਰਦੁਆਰਾ ਹੈ, ਉਹ ਸਾਰਾ ਦਿਨ ਉੱਥੇ ਪਾਠ ਕਰਨ ਲੱਗੀ।
ਵਾਹਿਗੁਰੂ। ਵੀ ਸਾਰਾ ਦਿਨ ਉਹ ਰੱਬ ਰੱਬ ਕਰਦੀ ਵੀ ਮੇਰੇ ਪਾਪਾ ਬਚਾ ਦਿਓ, ਮੇਰੇ ਪਾਪਾ ਬਚਾ ਦਿਓ।
ਰੱਬ। ਹਾਂਜੀ ਹਾਂਜੀ।